ਹਾਂਜੀ ਮਿੱਤਰੋ ਪਿਆਰਿਓ, ਕੀ ਹਾਲ ਹੈ? ਠੀਕ ਠਾਕ ਹੋ? ਉਮੀਦ ਕਰਦਾ ਤੰਦਰੁਸਤ ਹੋਵੋਗੇ, ਖੁਸ਼ ਹੋਵੋਗੇ, ਆਬਾਦ ਹੋਵੋਗੇ ਔਰ ਬਦਲਦੇ ਮੌਸਮ ਨੂੰ ਖੂਬ ਇੰਜੋਏ ਕਰ ਰਹੇ ਹੋਵੋਗੇ। ਕਾਫੀ ਗਰਮੀ ਆ ਗਈ ਭਾਰਤ ਦੇ ਵਿੱਚ ਕਹਿੰਦੇ, ਔਰ ਬਚ ਕੇ ਰਹੋ ਕਿਉਂਕਿ ਇਹ ਅੱਜ ਕੱਲ੍ਹ ਸਰਦੀਆਂ ਵੀ ਮਾੜੀਆਂ ਨੇ ਤੇ ਗਰਮੀਆਂ ਵੀ ਮਾੜੀਆਂ, ਕਿਉਂਕਿ ਸਾਰਾ ਕੁਝ ਬੇਮੌਸਮਾ ਜਿਹਾ ਹੋ ਗਿਆ। ਵਜ੍ਹਾ ਤੁਸੀਂ ਸਮਝਦੇ ਹੋ, ਇੱਕ ਤੇ ਪੂਰੀ ਦੁਨੀਆ ਦੇ ਵਿੱਚ ਹਰ ਚੀਜ਼ ਬਦਲ ਰਹੀ ਹੈ, ਪਰ ਸਾਡੇ ਭਾਰਤ ਦੇ ਵਿੱਚ ਪੋਲੂਸ਼ਨ ਦੀ ਵਜ੍ਹਾ ਕਰਕੇ ਸਾਰਾ ਹੀ ਕੁਝ ਬਹੁਤ ਬੇਮੌਸਮਾ ਜਿਹਾ ਹੋ ਗਿਆ। ਸੋ ਬਚ ਕੇ ਰਹੋ। ਜਿੱਥੇ ਕੁਦਰਤ ਵੱਲੋਂ ਮੌਸਮ ਇਹੋ ਜਿਹਾ ਹੋ ਰਹੇ ਨੇ, ਉੱਥੇ ਅਸੀਂ ਖੁਦ ਵੀ ਬੜਾ ਹੀ ਕੁਛ ਬੇਮੌਸਮਾ ਔਰ ਬੇਵਜ੍ਹਾ ਕਰਦੇ ਰਹਿੰਦੇ ਹਾਂ। ਇਹ ਐਕਚੁਅਲੀ ਮੁੱਦਾ ਨਹੀਂ ਆ, ਇਹਨੂੰ ਬੇਵਜ੍ਹਾ ਮੁੱਦਾ ਬਣਾ ਦਿੱਤਾ ਗਿਆ। ਇਹ ਬੇਮੁੱਦਾ ਗੱਲ ਸੀ, ਪਰ ਇਸ ਚੀਜ਼ ਨੂੰ ਮੁੱਦਾ ਬਣਾ ਦਿੱਤਾ ਗਿਆ। ਗੱਲ ਇਹ ਹੈ ਕਿ ਅਸੀਂ ਲਕੀਰ ਦੇ ਫਕੀਰ ਬਹੁਤ ਹੋ ਗਏ ਹਾਂ, ਆਪਣਾ ਦਿਮਾਗ ਇਸਤੇਮਾਲ ਕਰਨਾ ਬੰਦ ਕਰ ਦਿੱਤਾ ਸੀ। ਕਿਸੇ ਨੇ ਕੁਛ ਕੋਈ ਮਾੜੀ ਗੱਲ ਲਿਖ ਦਿੱਤੀ ਆ ਨਾ ਜੀ, ਅਸੀਂ ਇਹ ਵੀ ਨਹੀਂ ਸੋਚਦੇ ਸੱਚ ਆ, ਝੂਠ ਆ, ਕਿਸੇ ਲਈ ਚੰਗੀ ਆ, ਮਾੜੀ ਆ, ਕੋਈ ਮਰ ਸਕਦਾ ਇਹ ਚੀਜ਼ਾਂ ਪੜ੍ਹ ਕੇ, ਡਿਪਰੈਸ਼ਨ 'ਚ ਜਾ ਸਕਦਾ। ਨਹੀਂ, ਅਸੀਂ ਲਕੀਰ ਦੇ ਫਕੀਰ ਹੋ ਕੇ ਉਸੇ ਲੜੀ ਨੂੰ ਵਧਾਈ ਜਾਂਦੇ, ਵਧਾਈ ਜਾਂਦੇ, ਵਧਾਈ ਜਾਂਦੇ। ਫਿਰ ਸਾਡੀ ਵਰਡਿੰਗ, ਜਿਹੜੀ ਭਾਸ਼ਾ ਹੈ ਸਾਡੀ, ਇੰਨੀ ਖਤਰਨਾਕ ਹੋ ਗਈ, ਇੰਨੀ ਗੰਦੀ ਹੋ ਗਈ ਆ ਕਿ ਅਸੀਂ ਕਿਸੇ ਦੀ ਧੀ ਭੈਣ ਨੂੰ ਕੁਛ ਕਹਿਣ ਲੱਗੇ ਜ਼ਰਾ ਜਿੰਨਾ ਵੀ ਸੋਚਦੇ ਨਹੀਂ ਆ ਕਿ ਬੰਦਾ ਕੀ ਸੋਚੇਗਾ, ਉਹਦਾ ਮਾਂ ਪਿਓ ਕੀ ਸੋਚੇਗਾ, ਉਹਦੇ ਭੈਣ ਭਰਾ ਕੀ ਸੋਚਣਗੇ ਜਿਹਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ। ਲਕਸ਼ ਇੱਕ ਨਵਾਂ ਮੁੰਡਾ ਹੈ, ਮੈਂ ਵੀ ਉਹ ਬਾਈਟ ਵੇਖੀਆਂ ਨੇ, ਮੈਂ ਟ੍ਰੇਲਰ ਵੀ ਵੇਖੇ ਨੇ ਤੇ ਮੈਂ ਇਹਨਾਂ ਦੇ ਬਾਪ ਦੀਆਂ ਵੀ ਗੱਲਾਂ ਸੁਣੀਆਂ ਨੇ। ਗੱਲ ਇਹ ਹੈ ਕਿ ਮੁੰਡੇ ਨੇ ਕੈਮਰਿਆਂ ਦਾ ਪਹਿਲੀ ਵਾਰੀ ਸਾਹਮਣਾ ਕੀਤਾ ਤੁਹਾਨੂੰ, ਤੇ ਉਹ ਬੰਦੇ ਨਜ਼ਰ ਆਉਂਦੇ ਨੇ ਸਕਰੀਨ ਤੇ ਜਿਹੜੇ ਸਟੇਜ ਤੇ ਖੜ੍ਹੇ ਹੁੰਦੇ ਨੇ, ਪਰ ਕੈਮਰਿਆਂ ਦੇ ਪਿੱਛੇ ਬਹੁਤ ਰਸ਼ ਪਿਆ ਹੁੰਦਾ ਮੀਡੀਏ ਦਾ, ਔਰ ਕੁਛ ਇੱਕ ਲੋ ਦੇਖਣ ਵਾਲੇ ਲੋਕਾਂ ਦਾ ਰਸ਼ ਬੜਾ ਪਿਆ ਹੁੰਦਾ, ਤੇ ਹਰ ਬੰਦਾ ਕੈਮਰੇ ਦਾ ਤੇ ਮਾਈਕ ਦਾ ਸਾਹਮਣਾ ਨਹੀਂ ਕਰ ਸਕਦਾ। ਜਦੋਂ ਨਵੇਂ ਨਵੇਂ ਬੱਚੇ ਆਉਂਦੇ ਨੇ, ਕਈ ਤੇ ਬਹੁਤ ਚੰਟ ਹੁੰਦੇ ਨੇ। ਮੈਂ ਸਿਰਫ ਗੱਲ ਜਨਰਲੀ ਕਰਨੀ ਹੈ ਕਿ ਜੋ ਤੁਸੀਂ ਇਸ ਬੱਚੇ ਦੇ ਨਾਲ ਕੀਤਾ, ਯਾਰ ਉਹ ਬੜਾ ਸੋਹਣਾ ਬੱਚਾ ਆ, ਪਹਿਲੀ ਵਾਰੀ ਕੈਮਰੇ ਸਾਹਮਣੇ ਆਇਆ, ਉਹ ਵਾਕਈ ਨਰਵਸ ਹੋ ਗਿਆ ਸੀਗਾ। ਤੁਸੀਂ ਉਸ ਚੀਜ਼ ਨੂੰ ਇੰਨਾ ਨੈਗੇਟਿਵ ਲਿਆ, ਇੰਨਾ ਨੈਗੇਟਿਵ ਲਿਆ ਕਿ ਕੋਈ ਗੱਲ ਕਹਿਣ ਲੱਗਿਆ ਤੁਸੀਂ ਜ਼ਰਾ ਜਿੰਨਾ ਵੀ ਨਹੀਂ ਸੋਚਿਆ ਕਿ ਉਹ ਕਿਸੇ ਦਾ ਪੁੱਤਰ ਹੈ, ਕਿਸੇ ਦਾ ਭਰਾ ਆ। ਆਪਣੇ ਆਪ ਵੀ ਉਹ ਡਿਪਰੈਸ਼ਨ ਦੇ ਵਿੱਚ ਚਲੇ ਗਿਆ ਸੀ ਕਹਿੰਦੇ। ਸੋ ਰੱਬ ਦਾ ਵਾਸਤਾ, ਲਕੀਰ ਦੇ ਫਕੀਰ ਨਾ ਬਣਿਆ ਕਰੋ, ਕਿਸੇ ਤੇ ਇੱਕਦਮ ਲੇਬਲ ਨਾ ਲਾ ਦਿਆ ਕਰੋ। ਜੱਜਮੈਂਟ ਕਰੋ, ਪਰ ਕਰੋ ਕਦੇ ਪੋਜ਼ੀਟਿਵਲੀ ਵੀ ਕਰ ਲਿਆ ਕਰੋ ਜੱਜਮੈਂਟ। ਮੈਂ ਮੈਨੂੰ ਲੱਗਦਾ ਕਿ ਪੰਜਾਬੀ ਮੀਡੀਆ ਵਿੱਚ ਸਾਡੇ ਇਹਨਾਂ ਮੁਲਕਾਂ 'ਚੋਂ ਵੀ ਜੇ ਕਹਾਂ ਤੇ ਮੇਰੇ ਜਿੰਨਾ ਸੱਚ ਕੋਈ ਨਹੀਂ ਬੋਲਦਾ ਹੋਣਾ। ਜੇ ਕੁਛ ਇਹੋ ਜਿਹਾ ਹੁੰਦਾ ਤਾਂ ਸ਼ਾਇਦ ਮੈਂ ਵੀ ਗੱਲ ਕਰਦਾ, ਪਰ ਨਹੀਂ। ਹਾਂ, ਬਹੁਤ ਸਾਰੇ ਉਹੋ ਜਿਹੇ ਲੋਕ ਆਏ ਹੋਏ ਨੇ ਇਸ ਵੇਲੇ, ਪਨੀਰੀ ਨਵੀਂ। ਬਹੁਤ ਸਾਰੇ ਲੋਕ ਤਾਂ ਸਿਰਫ ਐਵੇਂ ਹੀ ਬਣ ਗਏ ਨੇ, ਪਰਸ ਪਾ ਕੇ ਹੱਥ ਵਿੱਚ ਤੇ ਕੈਪਰੀਆਂ ਕੂਪਰੀਆਂ ਪਾਉਣ ਲੱਗ ਪਏ ਨੇ, ਲਿਪਸਟਿਕਾਂ ਲਾਉਣ ਲੱਗ ਪਏ ਨੇ, ਤੇ ਈਵਨ ਇੱਥੋਂ ਤੱਕ ਕਿ ਇੱਥੇ ਕੰਨਾਂ ਵਿੱਚ ਤੇ ਨੱਕਾਂ ਵਿੱਚ ਤੇ ਕੰਨਾਂ ਵਿੱਚ ਬੜਾ ਕੁਛ ਪਾਉਣ ਲੱਗ ਪਏ ਨੇ, ਤੇ ਮਤਲਬ ਕਸਰ ਨਹੀਂ ਛੱਡੀ ਉਹਨਾਂ ਲੋਕਾਂ ਨੇ। ਠੀਕ ਹੈ, ਉਹਨਾਂ ਬਾਰੇ ਬੋਲੋ, ਕਿਉਂਕਿ ਉਹ ਪੈਸਾ ਕਮਾਉਣ ਵਾਸਤੇ, ਅੱਧਿਓਂ ਜ਼ਿਆਦਾ ਸਿਰਫ ਔਰ ਸਿਰਫ ਪੈਸਾ ਕਮਾਉਣ ਵਾਸਤੇ ਉਹਨਾਂ ਨੇ ਜਨਾਨੀਆਂ ਜਿਹੀਆਂ ਬਣ ਗਈਆਂ ਨੇ, ਉਹਨਾਂ ਬਾਰੇ ਬੋਲੋ। ਬਾਕੀ ਗੱਲ ਰਹੀ ਲੱਖੇ ਸਿਧਾਣੇ ਦੀ। ਲੱਖੇ ਸਿਧਾਣੇ ਨੇ ਬਾਕੀਆਂ ਬਾਰੇ ਜੋ ਟੈਂਪੂ ਸ਼ੈਂਪੂ ਕਿਹਾ, ਉਹ ਆਪਣੀ ਜਗ੍ਹਾ ਬਿਲਕੁਲ ਸਹੀ ਆ। ਮੈਂ ਲੱਖੇ ਸਿਧਾਣੇ ਦੀਆਂ ਗੱਲਾਂ ਨਾਲ ਬਹੁਤਾ ਜ਼ਿਆਦਾ ਸਹਿਮਤ ਨਹੀਂ ਹੁੰਦਾ, ਤੁਹਾਨੂੰ ਪਤਾ ਹੈ ਇਸ ਗੱਲ ਦਾ। ਪਰ ਜਿੱਥੇ ਕੋਈ ਗਲਤ ਹੋਵੇ, ਬੇਸ਼ੱਕ ਤੁਹਾਡਾ ਦੁਸ਼ਮਣ ਵੀ ਹੋਵੇ, ਜੇ ਉਹ ਚੰਗੀ ਗੱਲ ਕਰਦਾ ਤਾਂ ਉਹਦੀ ਸਰਾਹਨਾ ਕਰਨੀ ਚਾਹੀਦੀ ਆ। ਮੈਂ ਉਹਨਾਂ ਦਾ ਪੋਡਕਾਸਟ ਵੇਖਿਆ ਜਿਹਦੇ ਵਿੱਚ ਉਹਨਾਂ ਨੇ ਦੂਜਿਆਂ ਨੂੰ ਟੈਂਪੂ ਕਿਹਾ। ਮੈਂ ਪੂਰਾ ਪੋਡਕਾਸਟ ਵੇਖਿਆ। ਕੱਲ੍ਹ ਮੈਂ ਵਾਕ ਤੇ ਗਿਆ ਤੇ ਮੈਂ ਵੈਸੇ ਕਵਾਲੀ ਕਵੂਲੀ ਲਾਈ ਹੁੰਦੀ ਹੈ, ਕਿਉਂਕਿ ਉਹ ਜਿਹੜੇ ਵਾਕ ਕਰਦਾ ਮੈਂ ਪੂਰੀ ਉਹ ਬੀਟ ਟੈਂਪੋ ਤੇ ਕਰਦਾ ਹੁੰਦਾ, ਪੂਰੀ ਕਵਾਲੀ ਕਵੂਲੀ ਲਾ ਕੇ। ਪਰ ਕੱਲ੍ਹ ਮੈਂ ਗਿਆ ਤੇ ਉਹ ਪੂਰਾ ਪੋਡਕਾਸਟ ਸੁਣਨਾ ਪਿਆ। ਉਸ ਪੋਡਕਾਸਟ ਵਿੱਚ ਕੋਈ ਵੀ ਉਹਨੇ ਇਹੋ ਜਿਹੀ ਗੱਲ ਨਹੀਂ ਕਹੀ ਜਿਹੜੀ ਇਸ ਮੁੰਡੇ ਨਾਲ ਸੰਬੰਧਿਤ ਹੋਵੇ। ਔਰ ਉਸ ਪੋਡਕਾਸਟ ਦੇ ਵਿੱਚ ਬਹੁਤੀਆਂ ਨੜਿੰਨਵੇਂ ਪਰਸੈਂਟ ਜਿਹੜੀਆਂ ਲੱਖੇ ਨੇ ਗੱਲਾਂ ਕੀਤੀਆਂ ਨੇ, ਮੈਂ ਉਹਨਾਂ ਨਾਲ ਸਹਿਮਤ ਹਾਂ। ਔਰ ਪਹਿਲੀ ਵਾਰੀ ਮੈਂ ਲੱਖੇ ਦੀਆਂ ਕੁਛ ਗੱਲਾਂ ਨਾਲ ਸਹਿਮਤ ਹੋਇਆ। ਮੈਂ ਬਹੁਤ ਘੱਟ ਸਹਿਮਤ ਹੁੰਦਾ ਉਸ ਉਹਨਾਂ ਦੀਆਂ ਗੱਲਾਂ ਨਾਲ, ਬੇਸ਼ੱਕ ਉਹ ਵੀਡੀਓ ਨੂੰ ਦੇਖਦੇ ਹੋਣ ਤੇ ਮੈਂ ਵੈਸੇ ਉਹਨਾਂ ਦਾ ਸਤਿਕਾਰ ਆ, ਮੇਰੇ ਵੱਡੇ ਭਾਈ ਨੇ, ਐਸੀ ਕੋਈ ਗੱਲ ਨਹੀਂ, ਕੋਈ ਉਹਨਾਂ ਨਾਲ ਪਰਸਨਲ ਮੇਰੀ ਰੰਜਿਸ਼ ਵੀ ਨਹੀਂ ਆ। ਪਰ ਕਈ ਵਾਰੀ ਅਸੀਂ ਸਿਰਫ ਸਕਰੀਨ ਤੇ ਲੈਣ ਰਹਿਣ ਕਰਕੇ ਜਾਂ ਲੋਕਾਂ ਦੇ ਆਲੇ ਦੁਆਲੇ ਰਹਿਣ ਕਰਕੇ ਬਹੁਤ ਫਜ਼ੂਲ ਜਿਹੀਆਂ ਗੱਲਾਂ ਅਸੀਂ ਕਰ ਜਾਂਦੇ ਹਾਂ। ਸੋ ਜਿਹੜੀਆਂ ਗੱਲਾਂ ਮੈਨੂੰ ਨਹੀਂ ਚੰਗੀਆਂ ਲੱਗਦੀਆਂ, ਉਹਨਾਂ ਬਾਰੇ ਮੈਂ ਖੁੱਲ੍ਹ ਕੇ ਬੋਲਿਆ ਹਾਂ। ਪਰ ਇਸ ਪੋਡਕਾਸਟ ਦੇ ਵਿੱਚ ਲੱਖੇ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਔਰ ਸੱਚੀਆਂ ਗੱਲਾਂ ਕੀਤੀਆਂ ਨੇ। ਤਕਰੀਬਨ ਤਕਰੀਬਨ ਹਰ ਗੱਲ ਨਾਲ ਸਹਿਮਤ ਸੀ। ਪਰ ਉਸੇ ਹੀ ਪੋਡਕਾਸਟ ਵਿੱਚੋਂ ਜਿਹੜੇ ਉਹਨੇ ਟੈਂਪੂ ਵਾਲੀ ਗੱਲ ਕੀਤੀ ਸੀ, ਲੋਕਾਂ ਨੇ ਕੱਟ ਕੇ ਐਸ ਮੁੰਡੇ ਦੀਆਂ ਵੀਡੀਓ ਨਾਲ ਲਾ ਕੇ, ਫੋਟੋਆਂ ਨਾਲ ਲਾ ਕੇ ਧੱਕੇ ਨਾਲ ਲੱਖੇ ਦੇ ਸਿਰ ਉਸ ਚੀਜ਼ ਨੂੰ ਮੜ੍ਹ ਦਿੱਤਾ, which is very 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 bad. So please ਥੋੜ੍ਹਾ ਜਿਹਾ ਪਰਹੇਜ਼ ਕਰਿਆ ਕਰੋ।